ਐਸਵਰੀ ਅੰਮ੍ਰਿਤਸਰ 골ਡਨ ਗੇਟ ਕੋ ਬੋਲ ਰਿਆ ਸੋ ਕੱਲ ਗੁਰਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਸ਼ੰਭੂ ਬਾਰਡਰ ਤੇ ਮਨਾ ਰਹੇ ਆ ਤੋ ਸਰਬੱਤ ਜੜੀਆਂ ਵੀ ਸੰਗਤਾਂ ਨੇੜੇ ਰੋਪੜ ਆ ਮੋਹਾਲੀ ਆ ਪਟੇਗੜ ਸਾਹਿਬ ਆ ਇਹਦੋਂ ਦਾ ਪਟਿਆਲਾ ਵਾ ਸਰਬੱਤ ਸੰਗਤਾਂ ਨੂੰ ਕੋਈ ਨੌਜਵਾਨਾਂ ਨੂੰ ਖਾਸ ਕਰਕੇ ਸਾਰਿਆਂ ਨੂੰ ਬੇੰਤੀ ਆ ਵੱਧ ਤੋਂ ਵੱਧ ਸ਼ੰਭੂ ਬਾਰਡਰ ਤੇ ਪਹੁੰਚੋ ਮੇਰੇ ਵੀਰ ਕੱਲ ਅਸੀਂ ਪ੍ਰਕਾਸ਼ ਦਿਹਾੜਾ ਮਨਾਉਣਾ ਹੈਗਾ ਵਾਤ ਤੋਂ ਬਾਅਦ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ ਦੂਸਰੀ ਬੇਨਤੀ ਆ ਵਿਗੜਾ ਸੀ ਦੋਵਾਂ ਫੋਰਮਾਂ ਨੇ ਐਲਾਨ ਕੀਤਾ 26 ਜਨਵਰੀ ਨੂੰ ਪੂਰਾ ਦੇਸ਼ ਭਰ ਦੇ ਵਿੱਚ ਜਿਹੜਾ ਵਾ ਹਰ ਗਲੀ ਕੂਚੇ ਪਿੰਡ ਸ਼ਹਿਰ ਵਿੱਚ ਅਰਥੀ ਭੁਗ ਮਜਾਰੇ ਮੋਦੀ ਸਰਕਾਰ ਦੇ ਕਰਾਂਗੇ ਦੂਜਾ ਐਲਾਨ ਇਹ ਹੈਗਾ ਇਹਦੇ ਨਾਲ ਦੀ ਨਾਲ ਤੁਹਾਨੂੰ ਪਤਾ ਜਿੰਨੇ ਵੱਡੇ ਪੱਧਰ ਤੇ ਧੁੰਦ ਪੈ ਰਹੀ ਹੈਗੀ ਆ ਅਰ ਕੱਲ ਜਿਹੜੋ ਜਿਹੜੇ ਮਹਾ ਪੰਚਾਇਤ ਹੋਈਆ ਉਹਦੇ ਵਿੱਚ ਇੱਕ ਬਰਨਾਲਾ ਮੋਗਾ ਸੜਕ ਦੇ ਉੱਤੇ ਇੱਕ ਬੱਸ ਸਾਡੀ ਵੱਜੀ ਹੈਗੀ ਆ ਉੱਚ ਬਹੁਤ ਸਾਰੇ ਕਿਸਾਨਾਂ ਦੇ ਚੂਲੇ ਕੋ ਸੱਟਾਂ ਲੱਗੀਆਂ ਉਹਨਾਂ ਨੂੰ ਤਿੰਨ ਮਤਾਵਾ ਪੈਣਾ ਜਿਹੜੀਆਂ ਕਿਸਾਨਾਂ ਦੀ ਰੈਲੀ ਵਿੱਚ ਜਾ ਰਹੀਆਂ ਸੀ ਉਹ ਸ਼ਹੀਦ ਹੋ ਗਈਆਂ ਵਾ ਇੱਕ ਸ਼ੰਭੂ ਬਾਰਡਰ ਤੇ ਸਾਡੇ ਕਿਸਾਨ ਤੁਰੇ ਜਾ ਰਹੇ ਸੀ ਸ਼ੰਭੂ ਬਾਰਡਰ ਨੂੰ ਪਿੱਛੋਂ ਕੋ ਗੱਡੀ ਮਾਰ ਕੇ ਚਲਾ ਗਿਆ ਤੋ ਆਪਣੇ ਕਿਸਾਨ ਦਾ ਨਾਮ ਸੁਖਮੰਦਰ ਸਿੰਘ ਆ ਜਿਹੜਾ 54 ਸਾਲ ਦਾ ਵਾ ਉਹ ਫਰੀਦਕੋਟ ਜ਼ਿਲ੍ਹੇ ਦਾ ਰਹਿਣ ਵਾਲਾ ਸੀ ਜਿਹੜਾ ਸ਼ਹੀਦ ਹੋ ਗਿਆ ਵਾ ਉਹਦੇ ਹੁਣ ਪੋਸਟਮਾਰਟਮ ਕਰਾ ਰਹੇ ਹੈ ਰਾਜਪੁਰਾ ਉਹਨਾਂ ਦਾ ਪਾਰਤਿਕ ਸਰੀਰ ਆ ਉਸ ਤੋਂ ਬਾਅਦ ਉਹਦੀ ਜਿਹੜਾ ਪਾਰਤਿਕ ਸਰੀਰ ਆ ਉਹ ਤੇ ਜੱਦੀ ਪਿੰਡ ਜਾ ਕੇ ਤੇ ਸੰਸਕਾਰ ਹੋਊਗਾ ਉਹਦਾ ਜੱਦੀ ਪਿੰਡ ਹੈਗਾ ਕਰਮਪੱਟੀ ਜ਼ਿਲ੍ਹਾ ਜਿਹੜਾ ਫਰੀਦਕੋਟ ਹੈਗਾ ਤੋ ਸਾਡੀ ਸਰਕਾਰ ਕੋਲੇ ਮੰਗਿਆ ਵੀ ਸਾਰਿਆਂ ਨੂੰ ਬਣਦਾ ਜੋਗ ਮਾਪਜਾ ਦਿੱਤਾ ਜਾਵੇ ਜਿੰਨੇ ਵੀ ਜ਼ਖਮੀ ਹੋਏ ਆ ਸਾਰਿਆਂ ਦਾ ਸਰਕਾਰੀ ਇਲਾਜ ਹੋਵੇ ਔਰ ਅਸੀਂ ਉਹਨਾਂ ਦੇ ਪਰਿਵਾਰਾਂ ਨਾਲ ਜਿੰਨੇ ਵੀ ਸ਼ਹੀਦ ਹੋਇਆ ਜਾਂ ਜ਼ਖਮੀ ਹੋਇਆ ਦੁੱਖ ਸਾਂਝਾ ਕਰਦੇ ਆ ਔਰ ਇਹ ਲਹਿਰ ਵਾਸਤੇ ਕੁਰਬਾਨੀਆਂ ਦੇਣੀਆਂ ਪੈਂਦੀਆਂ ਹਰ ਪੰਜਾਬ ਸਰਕਾਰ ਨੂੰ ਇਹ ਸਜੈਸਟ ਕਰਦੇ ਆ ਵੀ ਤੁਹਾਡਾ ਸੜਕ ਸੁਰੱਖਿਆ ਦਸਤਾ ਸੀਗਾ ਢਿੱਲਾ ਪਿਆ ਉਹਨੂੰ ਤੇਜ਼ ਕਰੋ ਬਹੁਤ ਹਾਦਸੇ ਹੋ ਰਹੇ ਆ ਜਿੱਥੇ ਵੀ ਆਮ ਜਨਤਾ ਜਾ ਰਹੀ ਆ ਆਪਣੀ ਸਪੀਡ ਦਾ ਕੰਟਰੋਲ ਰੱਖੋ ਔਰ ਅਸੀਂ ਕਹਿੰਨੇ ਜਿਹੜੇ ਰਿਫਲੈਕਟਰ ਨੇ ਤੁਹਾਡੇ ਸੜਕਾਂ ਤੇ ਉਹ ਵੀ ਮੱਦਮ ਪਏ ਆ ਉਹਨਾਂ ਨੂੰ ਹੋਰ ਤੇਜ਼ ਕੀਤਾ ਜਾਵੇ ਤਾਂ ਜੋ ਲੋਕ ਹਾਦਸਿਆਂ ਤੋਂ ਬਚ ਸਕਣ ਕੱਲ ਜਿੰਨਾਂ ਨੇ ਵੀ ਗੁਰਪੁਰਬ ਨੂੰ ਆਉਣਾ ਗੱਡੀ ਸਹਿਜ ਨਾਲ ਚਲਾ ਕੇ ਕਿਉਂਕਿ ਬਹੁਤ ਜ਼ਿਆਦਾ ਧੁੱਪ ਪੈ ਰਹੀ ਆ ਸਰਦੀਆਂ ਦਾ ਸਮਾਂ ਵਾ ਬਚਾਇਆ ਜਾ ਸਕੇ